Tiwana Radio ਦੇ ਸਤਿਕਾਰਯੋਗ ਸਰੋਤਿਓ, ਅਕਸਰ ਮੈਂ ਸਵਿਮਿੰਗ ਦਾ ਜ਼ਿਕਰ ਕਰਦਾ, swimming is mother of all games, ਪਰ ਇਸ ਸੱਚ ਨੂੰ ਸਮਝਿਆ ਉੱਤਰ ਪ੍ਰਦੇਸ਼ ਦੇ ਕੁਸ਼ੀਨਗਰ ਜ਼ਿਲ੍ਹੇ ਦੇ ਲੋਕਾਂ ਨੇ। ਉੱਤਰ ਪ੍ਰਦੇਸ਼ ਦੇ ਕੁਸ਼ੀਨਗਰ ਜ਼ਿਲ੍ਹੇ ਦੇ ਰਦੀਆ ਦੇਵਰੀਆ ਪਿੰਡ ਦੇ ਵਿੱਚ ਪਿੰਡ ਦੇ ਟੋਭੇ ਤਲਾਬ ਨੂੰ ਹੀ ਸਵਿਮਿੰਗ ਪੂਲ ਬਣਾ ਲਿਆ ਉੱਥੋਂ ਦੇ ਬੇਟੇ ਤੇ ਬੇਟੀਆਂ ਨੇ। ਤਸਵੀਰ ਤੁਸੀਂ ਜਿਸ ਤਰ੍ਹਾਂ ਵੇਖ ਰਹੇ ਹੋ ਕਿ ਉਸ ਪਿੰਡ ਦੀਆਂ ਧਿਆਣੀਆਂ ਕਾਸਟਿਊਮ ਪਾ ਕੇ ਛੱਪੜ ਦੇ ਵਿੱਚ ਸਵਿਮਿੰਗ ਕਰ ਰਹੀਆਂ ਨੇ, ਛੱਪੜ 'ਚੋਂ ਸੋਨਾ ਕੱਢ ਰਹੀਆਂ ਨੇ। ਕਈ ਰਾਸ਼ਟਰੀ ਮੁਕਾਬਲਿਆਂ ਦੇ ਵਿੱਚ ਇਹਨਾਂ ਨੇ ਮੈਡਲ ਜਿੱਤੇ ਨੇ। ਤੁਸੀਂ ਤਸਵੀਰ ਵੇਖੋ ਜ਼ੂਮ ਕਰਕੇ ਕਿ ਪਿੰਡ ਦਾ ਟੋਭਾ ਆ, ਛੱਪੜ ਹੈ, ਤਿੰਨ ਚਾਰ ਕੁੜੀਆਂ ਕਾਸਟਿਊਮ ਪਾ ਕੇ ਪੂਰੀ ਛਾਲ ਮਾਰਨ ਦੀ ਤਿਆਰੀ 'ਚ ਨੇ। ਇਸ ਦੌਰਾਨ ਜੇ ਦੇਖਿਆ ਜਾਵੇ ਤਾਂ ਟੋਭੇ ਦਾ ਪਾਣੀ ਸਰਦੀ ਦੇ ਵਿੱਚ ਗਰਮ ਹੁੰਦਾ ਹੈ, ਨਿੱਘਾ ਹੁੰਦਾ ਹੈ ਅਤੇ ਗਰਮੀ ਦੇ ਵਿੱਚ ਠੰਡਾ ਹੁੰਦਾ ਹੈ, ਕਿਉਂਕਿ ਆਮ ਸੀਮੈਂਟਡ ਟਾਈਲਾਂ ਦੇ ਨਾਲੋਂ ਇਹ ਥੋੜ੍ਹਾ ਜਿਹਾ ਬਾਡੀ ਲਈ ਚੰਗਾ ਵੀ ਹੈ, ਧਰਤੀ ਨਾਲ ਜੁੜਿਆ ਹੁੰਦਾ ਜੇ ਟੋਭਾ ਸਾਫ਼ ਹੈ। ਇਹ ਠੀਕ ਹੈ ਕਿ ਥੋੜ੍ਹਾ ਪਾਣੀ ਮਟਮੈਲਾ ਹੁੰਦਾ, ਪਰ ਇਸ ਦੌਰਾਨ ਤੁਸੀਂ ਵੇਖੋ ਕਿ ਇਹ ਬੱਚੀਆਂ ਦੇ ਪਿੱਛੇ ਜਿਹੜੀ ਤਸਵੀਰ ਤੁਸੀਂ ਵੇਖਦੇ ਹੋ ਕਿ ਉਹ ਮਟੀਆਂ ਬਣੀਆਂ ਹੋਈਆਂ ਨੇ ਨਾ, ਕੀ ਕਹਿੰਦੇ ਹੁੰਦੇ ਪਿੰਡਾਂ 'ਚ ਇਹਨਾਂ ਨੂੰ, ਚਾਰ ਇੱਟਾਂ ਲਾ ਕੇ ਸਮਾਧਾਂ ਜਿਹੀਆਂ ਬਣਾ ਦਿੰਦੇ ਨੇ ਅਤੇ ਜਿਨ੍ਹਾਂ 'ਤੇ ਉਹ ਸੀਤਲਾ ਮਾਤਾ ਜਾਂ ਹੋਰ ਮੱਥਾ ਟੇਕਦੇ ਹੁੰਦੇ, ਮਸਾਣੀਆਂ ਬਣੀਆਂ ਹੋਈਆਂ ਨੇ। ਖੈਰ, ਛੋਟੇ ਛੋਟੇ ਮਿੱਟੀ ਦੇ ਮਟੀਆਂ ਜਿਹੀਆਂ ਬਣੀਆਂ ਹੋਈਆਂ ਨੇ। ਸੋ ਉੱਤਰ ਪ੍ਰਦੇਸ਼ ਦੇ ਕੁਸ਼ੀਨਗਰ ਜ਼ਿਲ੍ਹੇ ਦੇ ਦੇਵਰੀਆ ਪਿੰਡ ਦੇ ਤਲਾਬ ਨੂੰ ਹੀ ਉੱਥੋਂ ਦੇ ਪਿੰਡ ਦੇ ਬੇਟੇ ਬੇਟੀਆਂ ਵਰਤ ਕੇ ਓਲੰਪਿਕ ਦੀਆਂ ਤਿਆਰੀਆਂ ਕਰ ਰਹੇ ਨੇ। ਸੋ ਸਾਧਨਾਂ ਦੀ ਘਾਟ ਦੇ ਬਾਵਜੂਦ ਇਸ ਪਿੰਡ ਦੇ ਮੁੰਡੇ ਤੈਰਾਕੀ ਦੇ ਵਿੱਚ ਕਈ ਸੋਨੇ ਚਾਂਦੀ ਦੇ ਮੈਡਲ ਲਿਆ ਚੁੱਕੇ ਨੇ। ਇੱਥੋਂ ਦੇ ਤਲਾਬਾਂ ਦੇ ਵਿੱਚੋਂ ਤੈਰਨਾ ਸਿੱਖ ਕੇ, ਟੋਭੇ 'ਚੋਂ ਤੈਰਨਾ ਸਿੱਖ ਕੇ ਇਸ ਪਿੰਡ ਦੀ ਲੜਕੀ ਸੌਮਿਆ, ਅੰਕਿਤਾ ਅਤੇ ਪ੍ਰਿਯੰਕਾ ਮੈਡਲ ਪ੍ਰਾਪਤ ਕਰ ਚੁੱਕੀਆਂ ਨੇ। ਉਹਨਾਂ ਦਾ ਕਹਿਣਾ ਕਿ ਹੁਣ ਅਸੀਂ ਓਲੰਪਿਕ ਦੇ ਵਿੱਚ ਆਪਣੇ ਦੇਸ਼ ਦਾ ਨਾਂ, ਆਪਣੇ ਪਿੰਡ ਦਾ ਨਾਂ ਚਮਕਾਵਾਂਗੇ ਅਤੇ ਇਹ ਤੈਰਾਕੀ ਦੇ ਗੁਣ ਇਸ ਟੋਭੇ ਤੋਂ ਹੀ ਸਿੱਖਾਂਗੇ। ਇਸ ਲਈ ਅਸੀਂ ਪਿੰਡ ਦੇ ਤਲਾਬ ਦੇ ਵਿੱਚ ਉਹ ਸਖਤ ਜਿਹੜਾ ਹੈਗਾ ਟ੍ਰੇਨਿੰਗ ਲੈ ਰਹੀਆਂ ਨੇ। ਮੌਸਮ ਭਾਵੇਂ ਕੋਈ ਵੀ ਹੋਵੇ, ਹਰ ਰੋਜ਼ ਸਵੇਰੇ ਉਹ ਤਲਾਅ 'ਤੇ ਪਹੁੰਚ ਜਾਂਦੇ ਨੇ। ਪਹਿਲਾਂ ਪ੍ਰਾਰਥਨਾ ਕਰਦੇ ਨੇ, ਫਿਰ ਤਲਾਅ ਦੇ ਵਿੱਚ 4 ਘੰਟੇ ਪ੍ਰੈਕਟਿਸ ਕਰਦੇ ਨੇ। ਤੈਰਾਕੀ ਦੇ ਲਈ ਰਾਸ਼ਟਰੀ ਖਿਡਾਰੀ ਅਤੇ ਵਰਤਮਾਨ ਕੋਚ ਨੇ ਜਿਹੜੇ ਰਣਜੀਤ ਸ਼ਰਮਾ ਇਹਨਾਂ ਦੇ, ਉਹ ਕਹਿੰਦੇ ਨੇ ਕਿ ਤੈਰਾਕੀ ਦੀਆਂ ਸੁਵਿਧਾਵਾਂ ਦੇ ਵਾਸਤੇ ਅੱਛੀ ਕੋਚਿੰਗ ਮਿਲ ਜਾਵੇ ਤਾਂ ਉਹ ਤੈਰਾਕ ਓਲੰਪਿਕ ਦੇ ਵਿੱਚ ਮੈਡਲ ਦਵਾ ਸਕਦੇ ਨੇ। ਆ ਪਿੱਛੇ ਜਿਹੇ ਇੱਥੇ ਸਾਡੇ ਨਹਿਰ 'ਤੇ ਗੁੱਜਰ ਰਹਿੰਦੇ ਆ, ਮੈਂ ਵੇਖਿਆ ਕਿ ਉਹਨਾਂ ਦੀ ਛੋਟੀ ਜਿਹੀ ਉਮਰ ਦੀ ਕੁੜੀ ਪੰਜਵੀਂ ਛੇਵੀਂ 'ਚ ਪੜ੍ਹਦੀ ਹੋਊ, ਮੇਰੇ ਵੇਖਦੇ ਵੇਖਦੇ ਨਾ ਉਹ ਦੋ ਕੁੜੀਆਂ ਭਾਖੜਾ ਨਹਿਰ ਦੇ ਪਰਲੇ ਬੰਨੇ ਹੱਥ ਲਾ ਕੇ ਵਾਪਸ ਆ ਗਈਆਂ। ਉਹ ਲੋਕ ਨਹਿਰ ਦੇ ਕੰਢੇ ਰਹਿੰਦੇ ਨੇ ਅਤੇ ਕਿਉਂਕਿ ਮੱਝਾਂ ਦਾ ਦੁੱਧ ਪੀਣਾ, ਸਾਰਾ ਦਿਨ ਦੀ ਮੁਸ਼ੱਕਤ, ਮੱਝਾਂ ਚਾਰਨੀਆਂ। ਮੈਂ ਉਹਨਾਂ ਨੂੰ ਪੁੱਛਿਆ ਉਹਦੇ ਫਾਦਰ ਨੂੰ, ਮੈਂ ਕਿਹਾ ਇਹਨੂੰ ਪੜ੍ਹਨ ਨਹੀਂ ਲਾਇਆ? ਕਹਿੰਦਾ ਜੀ ਸਰਕਾਰੀ ਸਕੂਲ ਜਾਂਦੀ ਸੀ, ਹਟਾ ਦਿੱਤੀ। ਮੈਂ ਕਿਹਾ ਵੀ ਇੰਨੀ ਵਧੀਆ ਸਵਿਮਿੰਗ ਕਰਦੀ ਹੈ, ਮਤਲਬ ਐਂ ਜਾਵੇ ਜਿਵੇਂ ਕੋਈ ਕਿਸ਼ਤੀ ਜਾਂਦੀ ਹੁੰਦੀ ਆ।
ਸੋ ਨਹਿਰ ਦੇ ਨੇੜੇ ਆਮ ਬੰਦਾ ਤਾਂ ਊਂ ਹੀ ਦਹਿਲ ਜਾਂਦਾ। ਭਾਖੜਾ ਨਹਿਰ, ਉਹ ਦੇਖਦਿਆਂ ਦੇਖਦਿਆਂ ਕੁੜੀਆਂ ਦੋ ਵਾਰ ਇੱਧਰ ਉੱਧਰ ਜਾ ਆਈਆਂ। ਇਸੇ ਦੌਰਾਨ ਤੈਰਾਕੀ ਦੀ ਸ਼ੁਰੂਆਤ ਇਹਨਾਂ ਨੇ ਦੱਸਿਆ ਕਿ ਇਸ ਪਿੰਡ ਦੇ ਵਿੱਚ ਸਾਲ 1985 ਸ਼ੁਰੂ ਹੋਈ। ਪਿੰਡ ਦੇ ਭੁਪਿੰਦਰ ਉਪਾਧਿਆਇ, ਇਸ ਪਿੰਡ ਦੇ ਤਲਾਅ ਦੇ ਵਿੱਚ ਉਹਨਾਂ ਨੇ ਤੈਰਾਕੀ ਸਿੱਖੀ ਟੋਭੇ 'ਚ, ਫਿਰ ਰੇਲਵੇ ਦੇ ਵਿੱਚ ਉਹ ਕੋਚ ਬਣ ਗਏ ਸਵਿਮਿੰਗ ਦੇ। ਫਿਰ ਇਹ ਸਿਲਸਿਲਾ ਚੱਲ ਨਿਕਲਿਆ। ਪਿੰਡ ਦੇ ਇਸ ਛੱਪੜ ਨੂੰ ਉਹਨਾਂ ਨੇ ਸਵਿਮਿੰਗ ਪੂਲ ਬਣਾ ਲਿਆ। ਅਤੇ ਉਹ ਆਪਣੇ ਗੀਤ ਵੀ ਹੈ ਨਾ ਕਿ ਮੱਝਾਂ ਦੀਆਂ ਪੂੰਛਾਂ ਫੜ ਕੇ ਤਾਰੀ ਲਾਉਣ ਦੀਆਂ। ਸੋ ਟੋਭੇ ਬੜੇ ਸਾਫ਼ ਹੁੰਦੇ ਸੀਗੇ। ਅਤੇ ਇਸ ਦੌਰਾਨ ਇਹ ਤਲਾਅ ਦੇ ਵਿੱਚ ਤੈਰਾਕੀ ਸਿੱਖ ਕੇ ਇਸ ਪਿੰਡ ਦੇ 50 ਤੋਂ ਜ਼ਿਆਦਾ ਮੁੰਡੇ ਅਤੇ ਕੁੜੀਆਂ ਖੇਡ ਕੋਟੇ ਦੇ ਵਿੱਚੋਂ ਸੋਨੇ, ਖੇਡ ਕੋਟੇ ਦੇ ਵਿੱਚੋਂ ਭਾਰਤੀ ਫੌਜ, ਰੇਲਵੇ ਅਤੇ ਹੋਰ ਵਿਭਾਗਾਂ ਦੇ ਵਿੱਚ ਸਰਕਾਰੀ ਨੌਕਰੀਆਂ ਹਾਸਲ ਕਰ ਗਏ ਨੇ। 50 ਦੇ ਕਰੀਬ ਮੁੰਡੇ ਕੁੜੀਆਂ ਇਸ ਪਿੰਡ ਦੇ, ਦੇਵਰੀਆ ਦੇ, ਮਤਲਬ ਸਪੋਰਟਸ ਕੋਟੇ ਦੇ ਕਰਕੇ, ਕਿਉਂਕਿ ਸਪੋਰਟਸ ਉਹਨਾਂ ਨੇ ਉਸ ਤਲਾਅ 'ਚ, ਆਪਣੇ ਪਿੰਡ ਦੇ ਟੋਭੇ 'ਚੋਂ ਜਿਹੜਾ ਸਿੱਖੀ। ਅਤੇ ਇਸ ਛੱਪੜ ਦੇ ਵਿੱਚ ਤੈਰਾਕੀ ਸਿੱਖਣ ਵਾਲੀ ਪ੍ਰਿਯੰਕਾ ਯਾਦਵ ਨੇ ਵਿਦੇਸ਼ ਦੇ ਵਿੱਚ ਵੀ ਦੇਸ਼ ਦੀ ਅਗਵਾਈ ਕੀਤੀ ਹੈ। ਵਰਤਮਾਨ ਸਮੇਂ ਦੇ ਵਿੱਚ ਉਹ ਵਿਸ਼ਵ ਹਿੰਦੂ ਯੂਨੀਵਰਸਿਟੀ ਬਨਾਰਸ ਦੇ ਵਿੱਚ ਡਿਪਟੀ ਡਾਇਰੈਕਟਰ ਹੈ। ਅਤੇ ਇਸੇ ਤਰ੍ਹਾਂ ਇਸ ਪਿੰਡ ਦੇ ਅਸ਼ੋਕ ਪ੍ਰਜਾਪਤੀ ਰੇਲਵੇ ਦੇ ਸਾਬਕਾ ਖਿਡਾਰੀ ਰਹਿ ਚੁੱਕੇ ਨੇ ਇਸ ਪਿੰਡ ਦੇ। ਅਮਰਨਾਥ ਯਾਦਵ ਵੀ ਰੇਲਵੇ ਦੇ ਵਿੱਚ ਖਿਡਾਰੀ ਨੇ। ਅਨੰਤ ਯਾਦਵ ਆਰਮੀ ਗ੍ਰੀਨ ਸਪੋਰਟਸ ਦੇ ਵਿੱਚ ਕੋਚ ਨੇ ਅਤੇ ਪ੍ਰਮੋਦ ਯਾਦਵ ਨੋਇਡਾ ਦੇ ਵਿੱਚ ਖੁਦ ਤੈਰਾਕੀ ਦੀਆਂ ਕਲਾਸਾਂ ਲੈਂਦੇ ਨੇ। ਤਾਂ ਸੋਹਣ ਚੌਹਾਨ ਫਰੀਦਾਬਾਦ ਦੀ ਅਕੈਡਮੀ ਦੇ ਵਿੱਚ ਕੋਚ ਨੇ ਤੈਰਾਕੀ ਦੇ। ਇਹ ਤੈਰਾਕੀ ਦੀ ਇਹ ਨਿਯਮਤ ਪਾਠਸ਼ਾਲਾ ਇੱਥੇ ਲੱਗਦੀ ਹੈ। ਇਸ ਪਿੰਡ ਦੇ ਛੱਪੜ ਦੇ ਵਿੱਚ ਤੈਰਾਕੀ ਸਿੱਖ ਕੇ ਇੱਥੋਂ ਦੀਆਂ ਬੇਟੀਆਂ ਨੈਸ਼ਨਲ ਲੈਵਲ 'ਤੇ ਖੇਡ ਰਹੀਆਂ ਨੇ। ਨੈਸ਼ਨਲ ਲੈਵਲ 'ਤੇ ਸੌਮਿਆ ਚਾਂਦੀ ਦਾ ਮੈਡਲ ਜਿੱਤ ਚੁੱਕੀ ਹੈ। ਭੁਵਨੇਸ਼ਵਰ ਦੇ ਵਿੱਚ ਆਯੋਜਿਤ ਕੀਤੀ ਗਈ ਰਾਸ਼ਟਰੀ ਸਬ ਜੂਨੀਅਰ ਤੈਰਾਕੀ ਦੇ ਵਿੱਚ ਅਜੀਤ ਨੇ 50 ਮੀਟਰ ਬਟਰਫਲਾਈ ਦੇ ਵਿੱਚ ਗੋਲਡ ਮੈਡਲ ਜਿੱਤਿਆ, ਜੋ ਇਸੇ ਟੋਭੇ ਤੋਂ ਤੈਰਾਕੀ ਦੀ ਤਕਨੀਕ ਸਿੱਖ ਕੇ ਇਹ ਸੋਨਾ ਹਾਸਲ ਕੀਤਾ। ਸੋ ਇਸ ਕਰਕੇ ਇਸ ਮਟਵੈਲੇ ਪਾਣੀ ਦੇ ਵਿੱਚੋਂ ਸੋਨਾ, ਚਾਂਦੀ ਅਤੇ ਤਾਂਬਾ ਨਿਕਲਦਾ। ਸੋ ਇਹ ਹੈ ਅਸਲ ਸਾਧਨਾ। ਪਿੱਪਲਾ ਵੇ ਮੇਰੇ ਪਿੰਡ ਦਿਆ ਪਿੱਪਲਾ, ਠੰਡੀਆਂ ਤੇਰੀਆਂ ਛਾਵਾਂ, ਢਾਬ ਤੇਰੀ ਦਾ ਗੰਧਲਾ ਪਾਣੀ, ਉੱਤੋਂ ਬੂਰ ਹਟਾਵਾਂ, ਹੈ ਨਾ। ਸੰਤੀ ਬੰਤੀ ਤੁਰ ਗਈਆਂ ਸਹੁਰੇ, ਕਿਹਨੂੰ ਦਿਲ ਦਾ ਹਾਲ ਸੁਣਾਵਾਂ, ਵੇ ਚਿੱਠੀਆਂ ਬਰੰਗ ਭੇਜਦਾ, ਕਿਹੜੀ ਛਾਉਣੀ 'ਚ ਲਿਖਾ ਲਿਆ ਨਾਵਾਂ। ਸੋ ਉਹ ਪਿੰਡ ਦੀਆਂ ਢਾਬਾਂ ਅਸੀਂ ਬਰਬਾਦ ਕਰ ਲਈਆਂ, ਹੈ ਨਾ। ਸੋ ਉਹ ਜਿਹੜੇ ਛੱਪੜ ਟੋਭੇ ਸੀ, ਉਹਨਾਂ ਤੋਂ ਇਹ ਕੰਮ ਵੀ ਲਿਆ ਜਾ ਸਕਦਾ। ਤੁਸੀਂ ਖੇਤ ਆਪਣੇ ਛੋਟਾ ਜਿਹਾ, ਮਲੋਟ ਹੋਰਾਂ ਨੇ ਆਪਣਾ, ਬਾਈ ਜੀ ਕੰਗ ਸਾਹਿਬ ਨੇ ਵੀਡੀਓ ਵੀ ਭੇਜੀ ਸੀ, ਉਹਨਾਂ ਦੇ ਪਿੰਡ ਬਣਿਆ ਹੋਇਆ, ਥੋੜ੍ਹੇ ਜਿਹੇ ਪੈਸੇ ਲੈਂਦੇ ਨੇ। ਸੋ ਆਪਣੇ ਪੌਂਡ ਜ਼ਰੂਰ ਬਣਾਓ। 20 ਮਿੰਟ ਸਵਿਮਿੰਗ, ਡਾਕਟਰ ਪੱਟੀ ਸਾਹਿਬ ਦੱਸਦੇ ਹੁੰਦੇ ਕਿ 1 ਘੰਟਾ ਵਾਕ ਬਰਾਬਰ ਹੈ। ਸੋ ਜਿਸ ਤਰ੍ਹਾਂ swimming is mother of all games.
ਸੋ ਉਸ ਦੌਰਾਨ ਤੈਰਾਕੀ ਤੁਹਾਨੂੰ ਫਿੱਟ ਰੱਖਦੀ ਆ। ਤੁਸੀਂ ਦੇਖਿਆ ਮੈਂ ਗੋਆ ਦੇ ਵਿੱਚ ਕਿ ਆਹ ਬਜ਼ੁਰਗ ਬਜ਼ੁਰਗ ਬੇਬਿਆਂ ਐ ਮਾਤ ਪਾਉਂਦੀਆਂ ਨੇ, ਕਿਉਂਕਿ ਜਿੰਨੀ ਐਕਸਰਸਾਈਜ਼ ਤੁਸੀਂ ਪਾਣੀ 'ਚ ਕਰ ਸਕਦੇ ਹੋ, ਇੰਨੀ ਕਿਤੇ ਨਹੀਂ ਕਰ ਸਕਦੇ। ਸੋ ਜਿਸ ਦੌਰਾਨ ਇਸ ਵਰਤਾਰੇ ਦੇ ਵਿੱਚੋਂ ਬਹੁਤ ਕੁਝ ਨਿਕਲ ਸਕਦਾ। ਕੋਸ਼ਿਸ਼ ਹੋਵੇ ਜਿਨ੍ਹਾਂ ਕੋਲ ਸਾਧਨ ਹੈ ਆਪਣਾ, ਮਤਲਬ ਤੁਸੀਂ ਅੱਜ ਕੱਲ੍ਹ ਤਾਂ ਤੁਸੀਂ ਵੇਖੋ ਕਿ ਪੂਲ ਇਸ ਤਰ੍ਹਾਂ ਦੇ ਬਣ ਗਏ ਨੇ ਕਿ ਉੱਪਰੋਂ ਪੂਰੀ ਤਰ੍ਹਾਂ ਬੰਦ ਹੋ ਜਾਂਦਾ ਹੈ, ਹੈ ਨਾ, ਅਤੇ ਸਲਾਈਡਰ ਲੱਗੇ ਹੁੰਦੇ ਨੇ, ਉਹ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਨੀਚੇ ਵਿਹੜਾ ਆ ਜਾਂ ਪੂਲ ਹੈ। ਸੋ ਇਸ ਕਰਕੇ ਜਿਹੜਾ ਡਾਕਟਰਾਂ ਨੂੰ ਇੰਨੇ ਪੈਸੇ ਦਿੰਦੇ ਹਾਂ, ਅਸੀਂ ਆਪਣੀ ਸਿਹਤ ਇੰਨੀ ਖਰਾਬ ਕਰਦੇ ਹਾਂ। ਸੋ ਜ਼ਰੂਰ ਪੂਲ ਦੇ ਵਿੱਚ ਜਾਣਾ ਚਾਹੀਦਾ। ਖੇਤਾਂ ਵਾਲਿਆਂ ਨੂੰ ਤਾਂ ਬਹੁਤ ਸੁਖਾਲਾ ਆ, ਕਿੰਨੇ ਕੁ ਪੈਸੇ ਲੱਗਦੇ ਆ। ਕਈ ਲੋਕਾਂ ਨੇ ਬਣਾਏ ਹੋਏ ਨੇ ਖੇਤਾਂ 'ਚ ਆਪਣੇ। ਸੋ ਪਿੰਡ ਦੇ ਲੋਕ, ਯਾਰ ਦੋਸਤ, ਕਿਉਂਕਿ ਟਿਊਬਵੈੱਲ ਦਾ ਪਾਣੀ ਵੀ ਚੱਲਣਾ ਹੀ ਹੁੰਦਾ, ਹੈ ਨਾ। ਸੋ ਇਸ ਕਰਕੇ ਇਸ ਪਾਸੇ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਦੀਆਂ ਸਿਹਤ ਦੀਆਂ ਜ਼ਰੂਰਤਾਂ ਨੇ ਨਾ, ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਉਸ ਮੁਤਾਬਕ ਕਿਤੇ ਨਾ ਕਿਤੇ ਸਮਿਆਂ ਦੇ ਹਾਣੀ ਹੋਵਾਂਗੇ ਤਾਂ ਚੰਗੇ ਰਹਾਂਗੇ। ਸੋ 60 ਸਾਲ ਦੀ ਉਮਰ ਤੱਕ ਰੋਜ਼ ਸਾਈਕਲਿੰਗ ਕਰਦੇ ਨੇ। ਇਹ ਕੁਝ ਸਾਈਕਲਿਸਟਾਂ ਦੀ ਕਹਾਣੀ ਮੈਂ ਸਾਂਝੀ ਕਰਾਂਗਾ। ਅਤੇ ਖਰਾਬ ਲਾਈਫ ਸਟਾਈਲ ਦੇ ਕਾਰਨ ਸਾਡੇ ਰੋਗ ਵਧੇ ਨੇ। ਫਿੱਟ ਰਹਿਣ ਦੇ ਲਈ 60 ਸਾਲ ਦੀ ਉਮਰ ਦੇ ਲੋਕ ਵੀ ਸਾਈਕਲਿੰਗ ਕਰ ਰਹੇ ਨੇ। ਇਸ ਬਾਰੇ ਇੱਕ ਹੋਰ ਰਿਪੋਰਟ ਹੈ ਪੰਜਾਬ ਤੋਂ, ਜਿਸ ਦੇ ਵਿੱਚ ਸਾਈਕਲਿੰਗ ਤੁਸੀਂ ਵੇਖੋ ਕਿ ਚੰਡੀਗੜ੍ਹ ਦੇ ਵਿੱਚ ਤਾਂ ਸੜਕਾਂ 'ਤੇ ਆਲੇ ਦੁਆਲੇ ਸਾਈਕਲਾਂ ਦੀ ਲੇਨ ਬਣੀ ਹੈ, ਅਤੇ ਇਸ ਚੰਡੀਗੜ੍ਹ ਸ਼ਹਿਰ ਦੇ ਵਿੱਚ ਇੱਕ ਗਰੁੱਪ ਹੈ ਜਿਸ ਦਾ ਨਾਂ ਦਿਲ ਸੇ, ਉਹ ਗਰੁੱਪ ਦਾ ਨਾਂ ਦਿਲ ਸੇ। ਇਸ ਗਰੁੱਪ ਦੇ ਵਿੱਚ 60 ਸਾਲ ਤੋਂ ਜ਼ਿਆਦਾ ਉਮਰ ਦੇ ਲੋਕ ਨੇ ਚੰਡੀਗੜ੍ਹ ਦੇ ਵਿੱਚ, ਜੋ ਰੋਜ਼ 30 ਤੋਂ 40 ਕਿਲੋਮੀਟਰ ਸਾਈਕਲਿੰਗ ਕਰਦੇ ਨੇ। ਉਮਰ ਦੇ ਇਸ ਪੜਾਅ 'ਤੇ ਵੀ ਉਹ ਫਿੱਟ ਨੇ। ਕਹਿੰਦੇ ਨੇ ਇਸ ਗਰੁੱਪ ਦਾ ਮੈਂਬਰ ਕਿਸੇ ਦੇ ਕਹਿਣ 'ਤੇ ਨਹੀਂ, ਆਪਣੇ ਦਿਲ ਨਾਲ ਬਣਦੇ ਨੇ। ਇਸ ਕਰਕੇ ਉਹਨਾਂ ਨੇ ਗਰੁੱਪ ਦਾ ਨਾਂ ਹੀ ਦਿਲ ਸੇ ਰੱਖ ਲਿਆ। ਸਵੇਰੇ ਨੇਚਰ ਦੇ ਨਾਲ ਜੁੜਨਾ ਬੜਾ ਅਨਮੋਲ ਖਜ਼ਾਨਾ ਹੈ, ਅਤੇ ਜਿਸ ਨੂੰ ਅਸੀਂ ਸੌਂ ਕੇ ਗਵਾ ਰਹੇ ਹਾਂ, ਕਿਉਂਕਿ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਿਉਂਕਿ ਬਹੁਤ ਪੋਜ਼ੀਟਿਵਿਟੀ ਦਾ ਸਮਾਂ ਹੁੰਦਾ, ਪਰ ਅਸੀਂ ਦੇਰ ਰਾਤ ਜਾਗਦੇ ਹਾਂ। ਅਤੇ ਇਸ ਦੌਰਾਨ ਇਹ ਜਿਹੜਾ ਦਿਲ ਸੇ ਗਰੁੱਪ ਦੇ ਮੈਂਬਰ ਨੇ, ਉਮਰ 60 ਸਾਲ ਹੈ, 3 ਵਜੇ ਬ੍ਰੇਕਫਾਸਟ ਬਣਾ ਕੇ 4 ਵਜੇ ਕਹਿੰਦੀ ਮੈਂ ਸਾਈਕਲਿੰਗ 'ਤੇ ਨਿਕਲ ਜਾਂਦੀ ਹਾਂ। ਰੋਜ਼ 40-50 ਕਿਲੋਮੀਟਰ ਸਾਈਕਲਿੰਗ ਕਰਦੀ ਹਾਂ ਅਤੇ ਵੀਕਐਂਡ 'ਤੇ 70 ਤੋਂ 100 ਕਿਲੋਮੀਟਰ ਹੋ ਜਾਂਦਾ ਹੈ। ਅਤੇ ਇਹ ਸਭ ਕਰਨ ਤੋਂ ਬਾਅਦ ਰੋਜ਼ਾਨਾ ਆਫਿਸ ਵੀ ਜਾਂਦੀ ਹਾਂ। ਇਹ ਅਨੂਪ ਕਿਰਨ ਹੈ ਜੋ ਲੈਕਚਰਰ ਹੈ CIHM ਦੇ ਵਿੱਚ, ਅਤੇ ਅਨੂਪ ਕਿਰਨ 60 ਸਾਲ ਉਮਰ ਹੈ। ਇਸੇ ਤਰ੍ਹਾਂ 59 ਸਾਲ ਉਮਰ ਹੈ ਹਰਿੰਦਰ ਸਿੰਘ, ਸੈਕਟਰ 44 ਦਾ, ਪੇਸ਼ੇ ਤੋਂ ਬਿਜ਼ਨਸਮੈਨ ਹੈ। ਪਹਿਲਾਂ ਮਨੀਪੁਰ ਰਹਿੰਦਾ ਸੀ ਅਤੇ ਇੱਥੇ ਆਉਣ ਦਾ ਖਿਆਲ ਹੈ ਕਿ ਫਿੱਟ ਰਹਿਣ ਲਈ ਕੁਛ ਕਰਨਾ ਚਾਹੀਦਾ। 2017 ਤੋਂ ਦੇ ਵਿੱਚ ਉਹ 15-20 ਕਿਲੋਮੀਟਰ ਅਤੇ ਹੁਣ 30-35 ਕਿਲੋਮੀਟਰ ਰੋਜ਼ਾਨਾ ਸਾਈਕਲਿੰਗ ਕਰਦੇ ਨੇ। ਕੁਦਰਤ ਪ੍ਰੇਮੀ ਨੇ, ਬਿਲਕੁਲ ਫਿੱਟ ਨੇ, ਵਜ੍ਹਾ ਆ ਸਾਈਕਲਿੰਗ। ਇਸੇ ਤਰ੍ਹਾਂ ਸੁਰਜੀਤ ਸਿੰਘ ਸਲਾਰ ਨੇ, ਸੈਕਟਰ 36 ਦੇ, 62 ਸਾਲ ਉਮਰ ਹੈ, 2020 ਦੇ ਵਿੱਚ ਸਾਈਕਲਿੰਗ ਸ਼ੁਰੂ ਕੀਤੀ। ਸਿੱਖਣ ਦੀ ਕੋਈ ਉਮਰ ਨਹੀਂ। 2020 ਦੇ ਵਿੱਚ ਮਤਲਬ 58 ਸਾਲ ਦੀ ਉਮਰ 'ਚ ਸਾਈਕਲਿੰਗ ਸ਼ੁਰੂ ਕੀਤੀ। ਰੋਜ਼ 30 ਕਿਲੋਮੀਟਰ ਤੇ ਵੀਕਐਂਡ ਤੇ 75 ਤੋਂ 100 ਕਿਲੋਮੀਟਰ ਸਾਈਕਲਿੰਗ ਕਰਦੇ ਨੇ। ਕਹਿੰਦੇ ਮੈਂ ਲੇਹ ਵੀ ਸਾਈਕਲ ਤੇ ਗਿਆ। ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਨੇ, ਨਵੀਂ ਪੀੜ੍ਹੀ ਨੂੰ ਸੰਦੇਸ਼ ਦਿੰਦੇ ਨੇ ਕਿ ਫਿੱਟ ਰਹਿਣਾ ਤਾਂ ਸਾਈਕਲਿੰਗ ਸ਼ੁਰੂ ਕਰੋ ਤੇ ਸਵੇਰੇ ਬਿਸਤਰ ਜਲਦੀ ਛੱਡੋ। ਮੈਡੀਕਲ ਰਾਈਟਰ ਨੇ ਅਮਿਤ ਗੁਲੀਆ, ਉਹ ਕਹਿੰਦੇ ਯੋਗ, ਸਟਰੈਂਥ ਟ੍ਰੇਨਿੰਗ ਤੇ ਰਨਿੰਗ ਦੇ ਵਿੱਚ ਜਿਹੜੇ ਫ੍ਰੀ ਇੰਜਰੀ ਟਿਪਸ ਦਿੰਦੇ ਨੇ। ਤੇ ਇਹ ਜਿਸ ਤਰ੍ਹਾਂ ਉਹਨਾਂ ਦਾ ਕਹਿਣਾ ਕਿ 10 ਸਾਲ ਤੋਂ ਮੈਂ ਅਲਟਰਾ ਰਨਿੰਗ ਕਰਦਾ ਤੇ 42 ਕਿਲੋਮੀਟਰ ਤੋਂ ਜ਼ਿਆਦਾ ਇਹ ਹੋ ਜਾਂਦੀ ਹੈ। ਸੋ ਇਸ ਕਰਕੇ ਸਮਿਆਂ ਦੇ ਹਾਣੀ ਸਾਨੂੰ ਬਣਨਾ ਚਾਹੀਦਾ। ਇੱਕ ਹੋਰ ਬੜੀ ਕਮਾਲ ਦੀ ਰਿਪੋਰਟ ਹੈ, ਜਿਸ ਦੌਰਾਨ ਮੈਂਟਲ ਹੈਲਥ ਦੇ ਵਿੱਚ ਸਭ ਤੋਂ ਵੱਡਾ ਪ੍ਰਯੋਗ ਸਾਬਤ ਹੋਇਆ। ਬ੍ਰਿਟੇਨ ਦੇ 8000 ਲੋਕਾਂ ਤੇ ਗ੍ਰੀਨ ਐਡਵਾਈਸ ਸ਼ਾਮਲ ਕੀਤੀ ਗਈ ਹੈ ਕਿ ਬਾਗਬਾਨੀ ਤੇ ਜੰਗਲ ਦੇ ਵਿੱਚ ਸੈਰ ਕਰਨ ਨਾਲ ਤੁਹਾਨੂੰ ਉਹ ਫਾਇਦਾ ਹੋ ਸਕਦਾ ਹੈ ਜਿਹੜਾ ਫਾਇਦਾ ਤੁਹਾਨੂੰ ਮੈਡੀਸਨ ਨਾਲ ਵੀ ਨਹੀਂ ਹੁੰਦਾ। ਇਸ ਸੰਬੰਧੀ ਲੰਡਨ ਤੋਂ ਇੱਕ ਰਿਪੋਰਟ ਹੈ ਕਿ ਤੁਹਾਡੀ ਮਾਨਸਿਕ ਸਿਹਤਮੰਦੀ ਦੇ ਵਾਸਤੇ, ਮੈਂਟਲ ਹੈਲਥ ਵਾਸਤੇ ਜੁੜੀਆਂ ਸਮੱਸਿਆਵਾਂ ਨਾਲ, ਜੇ ਤੁਸੀਂ ਮੈਂਟਲ ਹੈਲਥ ਨਾਲ ਜੂਝ ਰਹੇ ਹੋ ਤਾਂ ਉਸ ਦੇ ਲਈ ਕੁਦਰਤ ਦੀ ਸ਼ਰਨ ਦੇ ਵਿੱਚ ਜਾਓ। ਇੰਗਲੈਂਡ ਦੇ ਵਿੱਚ ਇਹ ਪ੍ਰਯੋਗ ਉੱਥੋਂ ਦੀ ਸਰਕਾਰ ਨੇ ਕੀਤਾ। ਇੰਗਲੈਂਡ ਸਰਕਾਰ ਦੇ ਸਹਿਯੋਗ ਦੇ ਨਾਲ 8000 ਲੋਕਾਂ ਤੇ ਪ੍ਰਯੋਗ ਕੀਤਾ ਗਿਆ ਕਿ ਇਹ ਲੋਕ ਕਿਸੇ ਨਾ ਕਿਸੇ ਤਰ੍ਹਾਂ ਦੀ ਮਾਨਸਿਕ ਪਰੇਸ਼ਾਨੀ ਦੇ ਬਿਮਾਰ ਸਨ ਤੇ ਜਿਸ ਦੌਰਾਨ ਇਹ ਲੋਕ ਕਿਸੇ ਨਾ ਕਿਸੇ ਤਰ੍ਹਾਂ ਦੀ ਮਾਨਸਿਕ ਪਰੇਸ਼ਾਨੀ ਦੇ ਸ਼ਿਕਾਰ ਸਨ ਤੇ ਜਿਸ ਦੌਰਾਨ ਇਹਨਾਂ ਦਾ ਇਲਾਜ ਕੋਈ ਦਵਾਈ ਨਹੀਂ ਬਲਕਿ ਪ੍ਰਕਿਰਤੀ ਦੇ ਵਿੱਚ ਜਾ ਕੇ ਇਹਨਾਂ ਦਾ ਇਲਾਜ ਸੈਰ ਕਰਨਾ ਸੀ। ਤੇ ਜਿਸ ਸਿਲਸਿਲੇ ਵਿੱਚ ਇਹ ਸੈਰ ਕਰਦੇ ਰਹੇ ਤੇ ਜਿਸ ਦੌਰਾਨ ਇਸ ਮੁਕਾਮ ਤੇ ਪਹੁੰਚੇ ਕਿ ਇਹਨਾਂ ਦੀ ਸਿਹਤ ਦੇ ਵਿੱਚ ਬੜੇ ਅਜੀਬ ਮਤਲਬ ਤਬਦੀਲੀਆਂ ਦੇਖਣ ਨੂੰ ਮਿਲੀਆਂ। ਤੇ ਖਾਸ ਕਰਕੇ ਕੁਦਰਤ ਵਿੱਚ ਜਾ ਕੇ ਸੈਰ ਕਰਨਾ ਜਾਂ ਸਮਾਜਿਕ ਤੌਰ ਤੇ ਇਕੱਠਿਆਂ ਵਿਚਰਨਾ, ਬਾਗਬਾਨੀ ਕਰਨਾ, ਬੂਟੇ ਲਾਉਣਾ, ਜੰਗਲ ਜਾਂ ਤਲਾਬ ਦੇ ਵਿੱਚ ਤੈਰਾਕੀ ਕਰਨਾ, ਮਤਲਬ ਪਿੰਡ ਦੇ ਤਲਾਬ 'ਚ ਜਾ ਕੇ ਤੈਰਾਕੀ ਕਰਨਾ, ਤੈਰਨਾ। ਇਸ ਸੰਬੰਧੀ ਬਿਹਤਰ ਸਿਹਤ ਵਾਸਤੇ ਇਸ ਸੰਸਥਾ ਦੇ ਨਾਲ ਜਿਹੜੇ ਲੋਕ ਸੀ ਉਹਨਾਂ ਨੂੰ ਜੋੜਨ ਦੇ ਨਾਲ ਦੁਨੀਆ ਦੇ ਵਿੱਚ ਆਪਣੀ ਤਰ੍ਹਾਂ ਦਾ ਪਹਿਲਾ ਪ੍ਰਯੋਗ ਸੀਗਾ ਜਿਹੜਾ ਬੇਹੱਦ ਸਫਲ ਰਿਹਾ। ਇਸ ਪ੍ਰੋਜੈਕਟ ਨਾਲ ਜੁੜੇ ਹੋਏ ਲੋਕਾਂ ਦੇ ਵਿੱਚ ਖੁਸ਼ੀ ਦਾ ਲੈਵਲ ਰਾਸ਼ਟਰੀ ਔਸਤ ਨਾਲੋਂ ਵੀ ਜ਼ਿਆਦਾ ਮਿਲਿਆ। ਚਿੰਤਾਵਾਂ ਘੱਟ ਕਰਨ ਦਾ ਪੱਧਰ ਵੀ ਤੇਜ਼ੀ ਦੇ ਨਾਲ ਵਧਿਆ, ਮਤਲਬ ਜਿਹੜੀਆਂ ਚਿੰਤਾਵਾਂ ਇਹਨਾਂ ਦੀਆਂ ਬਹੁਤ ਤੇਜ਼ੀ ਨਾਲ ਘਟੀਆਂ। ਇਸ ਰਿਪੋਰਟ ਦੇ ਅਨੁਸਾਰ ਇਸ ਪ੍ਰੋਜੈਕਟ ਦੇ ਵਿੱਚ ਹਰ ਵਿਅਕਤੀ ਤੇ ਔਸਤਨ 55,000 ਰੁਪਏ ਖਰਚਾ ਆਇਆ, ਯਾਨੀ 8000 ਲੋਕਾਂ ਦੇ ਸਰਵੇ ਹੋਇਆ, ਹਰ ਵਿਅਕਤੀ ਤੇ 8,000 ਰੁਪਈਆ, ਸੌਰੀ, 55,000 ਰੁਪਏ ਖਰਚਾ ਕੀਤਾ ਗਿਆ।
ਮੈਂਟਲ ਹੈਲਥ ਦੇ ਇਲਾਜ ਦੇ ਵਾਸਤੇ ਹੋਣ ਵਾਲੀ ਇਹ ਸਭ ਤੋਂ ਵੱਡੀ ਰਾਸ਼ੀ ਦੀ ਤੁਲਨਾ ਦੇ ਵਿੱਚ ਇਹ ਖਰਚਾ ਬੇਹੱਦ ਘੱਟ ਹੈ। 2020 ਦੇ ਵਿੱਚ ਇਸ ਤਰ੍ਹਾਂ ਦੇ ਤਕਰੀਬਨ 7 ਗ੍ਰੀਨ ਐਡਵਾਈਜ਼ ਜਿਹੜੇ ਨੇ ਉਹ ਪਾਇਲਟ ਪ੍ਰੋਜੈਕਟ ਹੋ ਚੁੱਕੇ ਨੇ। ਇਸ ਸਕੀਮ 'ਤੇ ਰਿਪੋਰਟ ਲਿਖਣ ਵਾਲੀ ਜਿਹੜੇ ਐਕਸਟਰ ਯੂਨੀਵਰਸਿਟੀ ਦੇ ਪ੍ਰੋਫੈਸਰ ਰੂਥ ਗਰਸਾਈਡ ਲਿਖਦੀ ਹੈ ਕਿ ਅਸੀਂ ਇਹ ਲੱਭਿਆ ਕਿ ਮਾਨਸਿਕ ਸਿਹਤ ਦੀਆਂ ਸਮੱਸਿਆਵਾਂ ਨਾਲ ਜੂਝ ਰਹੇ ਲੋਕਾਂ ਦੇ ਵਾਸਤੇ ਗ੍ਰੀਨ ਸੋਸ਼ਲ ਪ੍ਰੈਸਕ੍ਰਾਈਬਰ ਜਾਂ ਹਰੀ ਸਲਾਹ ਦੇਣਾ ਕਾਫੀ, ਹਰਿਆਲੀ ਸਲਾਹ ਦੇਣਾ ਕਾਫੀ ਮਦਦਗਾਰ ਸਾਬਤ ਹੋਇਆ। ਯਾਨੀ ਜਿਹੜੀ ਪ੍ਰਸਕ੍ਰਿਪਸ਼ਨ ਲਿਖੀ ਜਾਂਦੀ ਹੈ ਮੈਡੀਕਲ ਐਡਵਾਈਸ, ਉਹਦੇ ਲਈ ਜਿਹੜੇ ਇਹ ਹਰੀ ਸਲਾਹ ਆ ਨਾ ਵੀ ਜੰਗਲ 'ਚ ਜਾਓ, ਬੂਟੇ ਲਾਓ, ਜੰਗਲ 'ਚ ਰਹੋ, ਜੰਗਲ 'ਚ ਜਾ ਕੇ ਸਵਿਮਿੰਗ ਕਰੋ, ਬਾਗਾਂ 'ਚ ਜਾ ਕੇ ਹਰਿਆਲੀ ਦੇ ਮਤਲਬ ਕੁਦਰਤ ਦੇ ਨੇੜੇ ਰਹੋ। ਸਿੱਖਾਂ ਦਾ ਤਾਂ ਸਿਧਾਂਤ ਹੀ ਜੇ ਕਹਿ ਲਈਏ, ਮਾਫ ਕਰਨਾ, ਸਿੱਖਾਂ ਦਾ ਤਾਂ ਰੱਬ ਹੀ ਕੁਦਰਤ 'ਚ ਆ। ਅਸੀਂ ਲੱਭੀ ਗੁਰਦੁਆਰਿਆਂ 'ਚ ਜਾਂਦੇ ਹਾਂ। ਮੈਂ ਇਹ ਨਹੀਂ ਕਹਿੰਦਾ ਕਿ ਗੁਰਦੁਆਰੇ ਨਾ ਜਾਓ ਫਿਰ, ਕਿਉਂਕਿ ਹੋਰ ਤਰ੍ਹਾਂ ਲੈ ਲੈਂਦੇ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ। ਸੋ ਉਸ ਕੁਦਰਤ ਦੀ ਥਾਂ ਤੁਸੀਂ ਪਾ ਨਹੀਂ ਸਕਦੇ, ਪਰ ਕੁਦਰਤ ਨਾਲ ਜੁੜੋ। ਸਿੱਖਾਂ ਦਾ ਕਦਰ ਕੁਦਰਤ ਦੇ ਵਿੱਚ ਹੈ। ਤੇ ਲੇਕਿਨ ਇਹ ਸ਼ੁਰੂਆਤ ਹੈ। ਹੁਣ ਵੱਡੀ ਸੰਸਥਾ, ਵੱਡੀ ਸੰਖਿਆ ਦੇ ਵਿੱਚ ਲੋਕ ਇਸ ਪ੍ਰੋਜੈਕਟ ਨਾਲ ਜੁੜਨਾ ਚਾਹੁੰਦੇ। ਪ੍ਰੋਜੈਕਟ ਨਾਲ ਜੁੜ ਕੇ ਸਿਹਤ ਦਾ ਲਾਭ ਲੈਣ ਵਾਲੇ ਇੱਕ ਵਿਅਕਤੀ ਦਾ ਕਹਿਣਾ ਕਿ ਇਸ ਦਾ ਹਿੱਸਾ ਬਣਨ ਦੇ ਬਾਅਦ ਮੇਰੀਆਂ ਖੁਸ਼ੀਆਂ ਦੇ ਵਿੱਚ ਬੇਹੱਦ ਇਜ਼ਾਫਾ ਹੋਇਆ, ਮਨ ਸ਼ਾਂਤ ਹੋਇਆ। ਮੈਨੂੰ ਲੱਗਿਆ ਕਿ ਹੁਣ ਮੇਰੇ ਲਈ ਜੀਵਨ ਦੇ ਵਿੱਚ ਜਿਹੜੀ ਸਾਰਥਿਕਤਾ ਦੇ ਵਿੱਚ ਇਜ਼ਾਫਾ ਹੋਇਆ, ਇਸ ਲਈ ਇਹ ਮੇਰੇ ਲਈ ਕਿਸੇ ਵੱਡੀ ਪ੍ਰਾਪਤੀ ਤੋਂ ਘੱਟ ਨਹੀਂ। ਜਿਵੇਂ ਕਹਿੰਦੇ ਮੈਨੂੰ ਰੱਬ ਮਿਲ ਗਿਆ। ਪ੍ਰੋਜੈਕਟ ਦਾ ਹਿੱਸਾ ਬਣੇ ਇੱਕ ਹੋਰ ਵਿਅਕਤੀ ਨੇ ਆਪਣੇ ਤਜਰਬੇ ਸਾਂਝੇ ਕੀਤੇ ਕਿ ਮਾਨਸਿਕ ਸਮੱਸਿਆਵਾਂ ਜਿਹੜੀਆਂ ਸਾਨੂੰ ਜੁੜੀਆਂ, ਮਾਨਸਿਕ ਉਦਾਸੀਆਂ ਦੇ ਨਾਲ ਮੈਂ ਜੂਝ ਰਿਹਾ ਸੀਗਾ ਅਤੇ ਇਸ ਦਾ ਮੈਨੂੰ ਫਾਇਦੇ ਦਾ ਜਿਹੜਾ ਪਹਿਲਾਂ ਹੋਇਆ ਕਿ ਪ੍ਰਕਿਰਤੀ ਨਾਲ ਜੁੜਨਾ ਦਵਾਈ ਲੈਣ ਨਾਲੋਂ ਕਿਤੇ ਬਿਹਤਰ ਹੈ। ਕੌਂਸਲਿੰਗ ਦੇ ਨਾਲ ਵੀ ਮੈਨੂੰ ਇੰਨੇ ਬਿਹਤਰ ਨਤੀਜੇ ਨਹੀਂ ਮਿਲੇ ਜਿੰਨੇ ਮੈਨੂੰ ਇਸ ਤਰ੍ਹਾਂ ਬਾਗਾਂ ਦੇ ਵਿੱਚ ਜਾ ਕੇ ਜਾਂ ਜੰਗਲ ਦੇ ਵਿੱਚ ਜਾ ਕੇ ਜਿਹੜੇ ਫਾਇਦੇ ਮਿਲੇ। ਇਸ ਸੰਬੰਧੀ ਮਾਨਸਿਕ ਸਿਹਤ ਨਾਲ ਜੁੜੇ ਪੀੜਤਾਂ ਦੇ ਬਾਰੇ ਇੱਕ ਅਜਿਹਾ ਬਦਲਾਅ ਆਇਆ, ਜਾਣੀ ਕਿ ਸਲਾਹ ਲੈਣ ਤੋਂ ਪਹਿਲਾਂ ਜਿਹੜੀ ਖੁਸ਼ੀ ਜੋ 5.3% ਸੀ, ਸੋ ਤੋਂ ਸਲਾਹ ਲੈਣ ਤੋਂ ਬਾਅਦ ਉਹਨਾਂ ਦੀ ਖੁਸ਼ੀ ਦਾ ਮਿਆਰ 7.9% ਆਇਆ। ਇਸ ਪ੍ਰਯੋਗ ਦੇ ਦੌਰਾਨ 1 ਤੋਂ ਲੈ ਕੇ 10 ਪੈਮਾਨੇ ਦਾ ਸਕੋਰ ਬਣਿਆ, ਜਿਹੜਾ ਸਕੋਰ ਦੱਸਦਾ ਕਿ ਇਸ ਤਰ੍ਹਾਂ ਦੀ ਜਿਹੜੀ ਹਰਿਆਵਲ ਸਲਾਹ ਲੈਣ ਤੋਂ ਪਹਿਲਾਂ ਉਹਨਾਂ ਦੀ ਖੁਸ਼ੀ ਦਾ ਲੈਵਲ 5.3 ਸੀ, ਜਿਹੜਾ ਕਿ ਸਲਾਹ ਲੈਣ ਤੋਂ ਬਾਅਦ 7.9 ਹੋਇਆ, ਜਦੋਂ ਕਿ ਬ੍ਰਿਟੇਨ ਦੇ ਵਿੱਚ ਔਸਤਨ ਖੁਸ਼ੀ ਦਾ ਲੈਵਲ 7.5 ਹੈ। ਜਿਹੜੀ ਚਿੰਤਾ 4.8 ਸੀਗੀ ਸਲਾਹ ਲੈਣ ਤੋਂ ਪਹਿਲਾਂ ਜਾਂ ਇਸ ਸਾਰਾ ਕੁਝ ਕਰਨ ਤੋਂ ਪਹਿਲਾਂ, ਉਹ 3.0% ਰਹਿ ਗਈ। ਹਾਲਾਂਕਿ ਬ੍ਰਿਟੇਨ ਦੇ ਵਿੱਚ ਚਿੰਤਾ ਦਾ ਔਸਤਨ ਘਟਣ ਦਾ ਲੈਵਲ 2.75 ਹੈ, ਯਾਨੀ ਇੰਨੀ ਚਿੰਤਾ ਉੱਥੇ ਉਹਨਾਂ ਨੂੰ ਘੱਟ ਮਹਿਸੂਸ ਹੋਈ।
ਸੋ ਉਸ ਦੌਰਾਨ ਕਿਉਂਕਿ ਜਦੋਂ ਅਸੀਂ ਕੋਈ ਵੀ ਧਾਰਮਿਕ ਸਥਾਨ ਦੂਰ ਦੁਰਾਡੇ ਮੰਦਰ 'ਚ ਹੈ ਜਾਂ ਕੋਈ ਵੀ ਗੁਰਦੁਆਰਾ ਰਮਣੀਕ ਥਾਂ 'ਤੇ ਹੈ, ਤੁਸੀਂ ਪਾਉਂਟਾ ਸਾਹਿਬ ਜਾਓ, ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰੀ ਉਹਨਾਂ ਨੇ ਬਹੁਤੀ ਜ਼ਿੰਦਗੀ ਉਹ ਪਾਉਂਟਾ ਸਾਹਿਬ ਰਹੇ, ਅਨੰਦਪੁਰ ਸਾਹਿਬ ਵੀ ਰਹੇ, ਪਰ ਪਾਉਂਟਾ ਸਾਹਿਬ ਜ਼ਿਆਦਾ ਰਮਣੀਕ ਹੈ। ਜਿਸ ਤਰ੍ਹਾਂ 52 ਕਵੀ ਸੀਗੇ, ਕਿਉਂਕਿ ਉਹ ਜਿਹੜੀ ਰਚਨਾ ਹੈ ਨਾ, ਉਹ ਤੁਸੀਂ ਵੇਖੋ ਕਿ ਜਿਹੜਾ ਅੱਛਾ ਰਾਈਟਰ ਹੈ ਉਹ ਇੱਕ 5 ਸਟਾਰ ਰੂਮ 'ਚ ਬੈਠ ਕੇ ਕਲਪਨਾ ਨਹੀਂ ਕਰ ਸਕਦਾ। ਜਦੋਂ ਉਹ ਜੰਗਲ ਵੇਲੇ ਵਿਚਰੇਗਾ ਜਾਂ ਡਰਾਈਵ ਕਰਦਾ ਹੋਏਗਾ ਤਾਂ ਉਹਦੇ ਮਨ 'ਚ ਖਿਆਲਾਤ ਜ਼ਿਆਦਾ ਆਉਣਗੇ। ਤੁਸੀਂ ਆਪਣੇ ਆਪ ਨੂੰ ਕਦੇ ਲਾਗੂ ਕਰੋ, ਜਦੋਂ ਤੁਸੀਂ ਕਿਤੇ ਗੱਡੀ ਚਲਾਉਂਦੇ ਜਾ ਰਹੇ ਹੋ, ਜਿਵੇਂ ਉੱਡਦੇ ਜਾ ਰਹੇ ਹੋ, ਤਾਂ ਉਸ ਦੌਰਾਨ ਤੁਸੀਂ ਜ਼ਿਆਦਾ ਕ੍ਰੀਏਟੀਵਿਟੀ ਤੁਹਾਡੇ 'ਚ ਹੁੰਦੀ ਹੈ। ਸੋ ਇਸ ਕਰਕੇ ਇਹ ਜਿਹੜਾ ਤਜਰਬਾ ਹੈ ਨਾ ਕਿ ਘਰਾਂ 'ਚੋਂ ਬਾਹਰ ਨਿਕਲੋ। ਹੁਣ ਘਰ ਹੈ 8 ਫੁੱਟ 10 ਫੁੱਟ ਦਾ ਕਮਰਾ, ਤੁਹਾਡਾ 15 ਫੁੱਟ ਦਾ ਕਮਰਾ ਹੈ, ਤੁਹਾਡੀ ਨਿਗਾਹ 15 ਫੁੱਟ ਤੱਕ ਹੀ ਜਾਏਗੀ। ਇੱਲ ਜਾਂ ਬਾਜ ਦੀ ਨਿਗਾਹ ਕਿਉਂ ਦੂਰ ਤੱਕ ਹੁੰਦੀ ਹੈ? ਕਿਉਂਕਿ ਉਹ ਉੱਚਾ ਉੱਡਦਾ ਹੈ। ਅਸੀਂ 8-10 ਫੁੱਟ ਦੇ ਕਮਰੇ 'ਚ ਰਹਿੰਦੇ ਹਾਂ ਅਤੇ ਸਾਡੀ ਨਜ਼ਰ ਕੰਧ ਨਾਲ ਟਕਰਾ ਜਾਂਦੀ ਹੈ, ਤੋਂ ਅੱਗੇ ਜਾ ਹੀ ਨਹੀਂ ਸਕਦੇ। ਹਰਿਆਲੀ ਦੇਖਣੀ ਤਾਂ ਦੂਰ, ਛੱਤ 'ਤੇ ਅਸੀਂ ਚੜ੍ਹਦੇ ਕੋਈ ਨਹੀਂ। ਇੱਕ ਦਿਨ ਛੱਤ 'ਤੇ ਸੈਰ ਕਰਕੇ ਵੇਖੋ, ਤੁਸੀਂ ਗਲੀ 'ਚ ਸੈਰ ਕਰਨ ਨਾਲੋਂ ਜ਼ਿਆਦਾ ਕੰਫਰਟੇਬਲ ਮਹਿਸੂਸ ਕਰੋਗੇ, ਕਿਉਂਕਿ ਤੁਹਾਡੀ ਨਿਗਾਹ ਦੂਰ ਤੱਕ ਜਾਏਗੀ, ਇਹ ਤੁਹਾਡੀਆਂ ਅੱਖਾਂ ਦੀ ਐਕਸਰਸਾਈਜ਼ ਹੋਏਗੀ। ਜਿਸ ਤਰ੍ਹਾਂ ਇਹ ਜਿਹੜਾ ਸਿਲਸਿਲਾ ਨਾ ਕਿ ਇਹਨਾਂ ਲੋਕਾਂ ਨੇ ਜ਼ਿੰਦਗੀ ਜਿਉਣੀ ਸਿੱਖੀ ਹੈ। ਅੰਗਰੇਜ਼ ਨੇ ਪੂਰੀ ਦੁਨੀਆ 'ਤੇ ਰਾਜ ਕਿਉਂ ਕੀਤਾ? ਕਿਉਂਕਿ ਪੂਰੀ ਦੁਨੀਆ 'ਚ ਵਿਚਰਿਆ, ਉਹ ਅੱਜ ਵੀ ਕਰ ਰਿਹਾ। ਇਸ ਸੰਬੰਧੀ ਮੈਂਟਲ ਹੈਲਥ ਦੇ ਬਾਰੇ ਕਿ ਜੰਗਲ ਦੇ ਵਿੱਚ, ਬਾਗਾਂ ਦੇ ਵਿੱਚ ਵਿਚਰਨਾ, ਪਾਰਕਾਂ ਦੇ ਵਿੱਚ ਵਿਚਰਨਾ ਤੁਹਾਨੂੰ ਜ਼ਿਆਦਾ ਖੁਸ਼ੀ ਦਿੰਦਾ ਮੈਡੀਸਨ ਨਾਲੋਂ। ਡਾਕਟਰ ਮੇਰੀਅਨ ਸੈਨੇਟਰ ਕਹਿੰਦੀ ਹੈ ਕਿ ਲੋਕਾਂ ਨੇ ਕੁਦਰਤ ਨਾਲ ਜੁੜਨ ਦਾ ਇੱਕ ਅਦਭੁਤ ਆਨੰਦ ਦਾ ਅਨੁਭਵ ਕੀਤਾ। ਮਾਨਸਿਕ ਅਤੇ ਸਰੀਰਕ ਸਿਹਤ ਦੀ ਕੋਈ ਸਮੱਸਿਆ ਹੋਣ 'ਤੇ ਅਸੀਂ ਪ੍ਰਕਿਰਤੀ ਦੀ ਜਿੰਨੀ ਨੇੜਤਾ ਹਾਸਲ ਕਰਾਂਗੇ, ਉਨਾ ਸਾਨੂੰ ਜ਼ਿਆਦਾ ਲਾਭ ਮਿਲਣਗੇ। ਇਸ ਸਕੀਮ ਦਾ ਉਦੇਸ਼, ਜੋ ਬ੍ਰਿਟੇਨ ਸਰਕਾਰ ਦੇ ਸਹਿਯੋਗ ਨਾਲ ਮਿਲ ਕੇ ਇਹਨਾਂ ਯੂਨੀਵਰਸਿਟੀਆਂ ਨੇ ਕੀਤੀ ਹੈ, ਇਸ ਸਕੀਮ ਦਾ ਮੁੱਖ ਉਦੇਸ਼ ਇਹ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਸ ਨਾਲ ਜੁੜਨ। ਇਹ ਪ੍ਰੋਜੈਕਟ ਇੰਗਲੈਂਡ ਦੇ ਵਿੱਚ ਹੋਣ ਵਾਲੇ ਸਿਹਤ ਖਰਚੇ ਦੀ ਵੀ ਭਾਰੀ ਬਚਤ ਕਰਦਾ ਹੈ ਅਤੇ ਇਸ ਤਰ੍ਹਾਂ ਲੋਕਾਂ ਦੇ ਵਿੱਚ ਡਾਇਬਟੀਜ਼, ਬਲੱਡ ਪ੍ਰੈਸ਼ਰ ਅਤੇ ਡਿਪਰੈਸ਼ਨ ਵਰਗੀਆਂ ਜਿਹੜੀਆਂ ਸਿਹਤ ਸੰਬੰਧੀ ਸਮੱਸਿਆਵਾਂ ਨੇ, ਉਹਨਾਂ ਦਾ ਕਾਫੀ ਹੱਦ ਤੱਕ ਬਚਾਅ ਵੀ ਇਸ ਦੇ ਨਾਲ ਹੁੰਦਾ ਹੈ। ਸੋ ਇਸ ਕਰਕੇ ਦੋਸਤੋ ਗੁਜ਼ਾਰਿਸ਼ ਹੈ ਕਿ ਇਹਨਾਂ ਚੀਜ਼ਾਂ ਨਾਲ ਜੁੜਿਆ ਜਾਵੇ, ਇਹ ਸਾਡੇ ਲਈ ਬਹੁਤ ਫਾਇਦੇਮੰਦ ਹੋ ਸਕਦੀਆਂ ਨੇ। ਸੋ ਇਸ ਕਰਕੇ ਜਦੋਂ ਤੁਸੀਂ ਕੋਈ ਬੂਟਾ ਲਾਉਂਦੇ ਹੋ, ਕੋਈ ਆਪਣੇ ਖੇਤ ਜਾਂਦੇ ਹੋ, ਤੇ ਉਹ ਤੁਹਾਨੂੰ ਬਹੁਤ ਖੁਸ਼ੀ ਦਿੰਦਾ ਬਜਾਏ ਡਰਾਇੰਗ ਰੂਮ ਦੇ ਵਿੱਚ ਬੈਠੇ ਰਹਿਣ ਦੇ। ਇਹ ਡਾਕਟਰ ਮਲਕੀਤ ਸਿੰਘ ਭੱਟੀ ਆਪਣੇ ਨਾਲ ਜੁੜੇ ਨੇ। ਡਾਕਟਰ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਟਿਵਾਣਾ ਸਾਹਿਬ। ਟਿਵਾਣਾ ਸਾਹਿਬ, ਦੇਖੋ ਜਿਹੜੀ ਐਕਸਰਸਾਈਜ਼ ਹੁੰਦੀ ਹੈ ਨਾ ਕਿਸੇ ਵੀ ਟਾਈਪ ਦੀ ਹੈ, ਉਹ ਤੁਹਾਡੇ ਅੰਦਰ ਜਿਹੜੇ ਕੁਦਰਤ ਨੇ ਖੁਸ਼ੀ ਦੇ ਹਾਰਮੋਨ ਦੇਣੇ ਹੁੰਦੇ ਨੇ, ਉਹਨਾਂ 'ਚ ਵਾਧਾ ਕਰਦੀ ਹੈ। ਜਿਹੜੇ ਅਸੀਂ ਫਾਲਤੂ ਦੀਆਂ ਚਿੰਤਾਵਾਂ ਦਾ ਕਰਕੇ ਨੱਪੇ ਹੋਏ ਆਪਣੇ ਅੰਦਰ, ਬਾਕੀ ਤੁਸੀਂ ਗਾਰਡਨ ਦੀ ਆਪਾਂ ਤਾਂ ਸ਼ੁਰੂ ਤੋਂ ਹੀ ਕਹਿੰਦੇ ਰਹੇ ਹਾਂ ਕਿ ਮਤਲਬ ਜਿਵੇਂ ਉਹ ਕੁਦਰਤ ਨਾਲ ਜੁੜਨਾ, ਹੁਣ ਕੁਦਰਤ ਦੇ ਨਾਲ ਜੁੜਨ ਦੇ ਵਿੱਚ ਇਹੀ ਕੁਛ ਹੀ ਹੁੰਦਾ ਸਭ।
ਬਿਲਕੁਲ। ਹੂੰ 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 ਹੂੰ
ਚਾਹੇ ਉਹ ਤੁਸੀਂ ਨਹਿਰਾਂ ਦੇ ਕੰਢੇ ਜਾਂਦੇ ਹੋ, ਤੁਸੀਂ ਜੰਗਲਾਂ ਦੇ ਵਿੱਚ ਜਾਂਦੇ ਹੋ।
ਹਾਂ, ਨਹਿਰ ਦੇ ਕਿਨਾਰੇ ਤਾਂ ਸਵਾਦ ਆ ਜਾਂਦਾ ਜੀ ਸੈਰ ਕਰਕੇ, ਪਾਣੀ ਵੱਲ ਵੇਖਦਾ ਬੰਦਾ।
ਸਾਹਿਬ, ਹਰਿਆਵਲ ਦੀ ਮੈਂ ਤਾਂ ਹੁਣ ਨਵੀਂ ਰਿਸਰਚ ਕੀ ਕਹਿੰਦੀ ਹੈ? ਨਵੀਂ ਰਿਸਰਚ ਕਹਿੰਦੀ ਹੈ ਵੀ ਮਾਈਗ੍ਰੇਨ ਵਾਲਾ ਪਰਸਨ ਜਿਹੜਾ ਨਾ, ਅਗਰ ਤੁਹਾਨੂੰ ਮਾਈਗ੍ਰੇਨ ਦਾ ਅਟੈਕ ਹੁੰਦਾ ਤਾਂ ਤੁਸੀਂ ਗਾਰਡਨ ਦੇ ਵਿੱਚ ਚਲੇ ਜਾਂਦੇ ਹੋ ਤੇ ਤੁਹਾਨੂੰ ਦਵਾਈ ਦੀ ਲੋੜ ਹੀ ਨਹੀਂ ਪੈਂਦੀ। ਅਗਰ ਤੁਸੀਂ ਨਹੀਂ ਜਾ ਸਕਦੇ ਨਾ, ਤੇ ਉਹ ਮਾਈਗ੍ਰੇਨ ਵਾਲਾ ਪਰਸਨ ਜਿਹੜੇ ਰੂਮ ਦੇ ਵਿੱਚ ਰਹਿੰਦਾ ਨਾ, ਉਹ ਤੁਸੀਂ ਰੂਮ ਨੂੰ ਹਰਿਆ ਕਰ ਲਓ। ਉਹਦੇ ਚੋਂ ਦਰਖਤ ਟਾਈਪ ਦੇ ਜਿਹੜੇ ਪੋਸਟਰ ਵਗੈਰਾ ਜਾਂ ਕੋਈ ਪੇਂਟਿੰਗ ਜਾਂ ਜੋ ਵੀ ਮਤਲਬ ਲਾ ਲਓ, ਉਹਦੇ ਨਾਲ 50% ਤੁਹਾਡੀ ਮੈਡੀਸਨ ਘਟ ਜੂਗੀ ਜਦੋਂ ਤੁਸੀਂ ਉਹਨੂੰ ਦੇਖੋ। ਜਦੋਂ ਰਾਤ ਨੂੰ ਸਾਨੂੰ ਬ੍ਰਾਈਟ ਲਾਈਟਸ ਸਾਡੀਆਂ ਪੈਂਦੀਆਂ ਨੇ ਨਾ ਸਾਡੇ ਰੂਮ ਦੇ ਵਿੱਚ, ਉਹਦੇ ਨਾਲ ਸਾਨੂੰ ਟਿਵਾਣਾ ਸਾਹਿਬ 50% ਉਹਨਾਂ ਲੋਕਾਂ ਨੂੰ ਜਿਹੜੇ ਆ ਨਾ ਬਲੱਡ ਪ੍ਰੈਸ਼ਰ, ਸ਼ੂਗਰ ਤੇ ਹਾਰਟ ਦੇ ਪ੍ਰੋਬਲਮ ਜਿਹੜੀਆਂ ਹੋਣ ਦੇ ਚਾਂਸਸ ਵੱਧ ਜਾਂਦੇ ਨੇ।
ਹੂੰ ਹੂੰ
ਕਿਉਂਕਿ ਸਾਡੇ ਜਿਹੜੇ ਬਾਇਓਲੋਜੀਕਲੀ ਕਲਾਕ ਹੁੰਦੇ ਨੇ ਨਾ, ਉਹ ਬਣੇ ਹੁੰਦੇ ਨੇ ਹਨੇਰ ਚਾਨਣ ਦੇ ਹਿਸਾਬ ਨਾਲ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਸਕਦੇ ਡੇ ਨਾਈਟ। ਉਹ ਅਪਸੈਟ ਹੋ ਜਾਂਦੇ ਨੇ ਸਾਰੇ ਦੇ ਸਾਰੇ, ਕਿਉਂਕਿ ਅਸੀਂ ਇਹ ਚੀਜ਼ਾਂ ਸਾਰੀਆਂ ਛੱਡ ਚੁੱਕੇ ਹਾਂ। ਵੇਖੋ ਹੁਣ ਨਾ ਤੇ ਕੋਈ ਮੇਰਾ ਖਿਆਲ ਗਾਰਡਨਿੰਗ ਵਾਲਾ ਕੰਮ ਤਾਂ ਬਹੁਤ ਘੱਟ ਰਹਿ ਗਿਆ ਕਿ ਅਸੀਂ ਜੁੜਦੇ ਨਹੀਂ ਬੂਟਿਆਂ ਨਾਲ, ਬਹੁਤ ਘੱਟ ਜਾਂਦੇ ਹਾਂ। ਮੈਂਟਲ ਹੈਲਥ ਜਿਹੜੀ ਆ ਨਾ, ਮੈਂਟਲ ਹੈਲਥ ਦਾ 50% ਜਿਹੜਾ ਨਾ ਉਹਦਾ ਹੱਲ ਹੀ ਇਹ ਹੁੰਦਾ ਵਾ ਕਿ ਤੁਸੀਂ ਕੁਦਰਤ ਨਾਲ ਜੁੜੋ। ਜਦੋਂ ਤੁਸੀਂ ਚਾਹੇ ਉਹ ਤੁਸੀਂ ਸੈਰ ਕਰਨ ਬਾਹਰ ਨਿਕਲ ਜਾਂਦੇ ਹੋ, ਚਾਹੇ ਤੁਸੀਂ ਸਾਈਕਲ ਤੇ ਨਿਕਲ ਜਾਂਦੇ ਹੋ।
ਹੂੰ ਹੂੰ
ਦੇਖੋ, ਸਵਿਮਿੰਗ ਜਿਹੜੀ ਆ ਉਹ ਸਭ ਤੋਂ ਵਧੀਆ ਐਕਸਰਸਾਈਜ਼ ਹੈ। ਥੋੜੇ ਸਮੇਂ 'ਚ ਸਾਨੂੰ ਫਾਇਦਾ ਦਿੰਦੀ ਹੈ। ਉਸ ਤੋਂ ਬਾਅਦ ਆ ਜਾਂਦੀ ਜੋਗਿੰਗ, ਸਾਈਕਲਿੰਗ।
ਹੂੰ ਹੂੰ
ਬਾਕੀ ਫਿਰ ਉਹ ਸੈਰ ਵਗੈਰਾ ਜਦੋਂ ਉਹ ਜਿਮ ਵਗੈਰਾ, ਉਹ ਤੋਂ ਬਾਅਦ ਦੀਆਂ ਗੱਲਾਂ। ਤੁਸੀਂ ਜੋਗਿੰਗ ਕਰਨ ਵਾਸਤੇ ਨਿਕਲਦੇ ਹੋ, ਉਹ ਵੀ ਤੁਹਾਡੀ ਸਭ ਤੋਂ ਬੈਟਰ ਹੈ। ਕਾਫੀ ਹੱਦ ਤੱਕ ਜਿਹੜੇ ਤੁਹਾਡੇ ਬਾਡੀ ਦੇ 70-80% ਮਸਲ ਜਿਹੜੇ ਨੇ ਉਹ ਐਕਟਿਵ ਹੋ ਜਾਂਦੇ ਨੇ ਉਹਦੇ ਨਾਲ। ਤੇ ਸਵੀਮਿੰਗ ਦੇ ਵਿੱਚ ਤਾਂ ਬਹੁਤ ਘੱਟ ਤੁਹਾਡੇ ਬਾਡੀ ਦੇ ਦੋ ਚਾਰ ਮਸਲ ਐਵੇਂ ਦੇ ਰਹਿ ਜਾਂਦੇ ਆ ਕਿ ਜਿਹੜੇ ਐਕਟਿਵ ਨਹੀਂ ਹੁੰਦੇ। ਅਗਰ ਸਾਰੇ ਮਸਲ ਕੰਮ ਕਰਦੇ ਨੇ ਤਾਂ ਤੁਹਾਡੇ ਇੱਕ ਟਾਈਮ ਤੇ ਸਾਰੇ ਮਸਲ ਹਰਕਤ ਦੇ ਵਿੱਚ ਆ ਕੇ ਤੇ ਉਹ ਐਨਰਜੀ ਵੀ ਜ਼ਿਆਦਾ ਵੇਸਟ ਹੁੰਦੀ ਹੈ, ਮੋਟਾਪਾ ਵਗੈਰਾ ਜਿਵੇਂ ਘਟਾਉਣਾ, ਤੇ ਉਹ ਤੁਹਾਨੂੰ ਬੈਨੀਫਿਟ ਵੀ ਜ਼ਿਆਦਾ ਮਿਲਦਾ।
ਹੂੰ ਹੂੰ
ਉਸ ਤੋਂ ਬਾਅਦ ਫਿਰ ਜੋਗਿੰਗ, ਸਾਈਕਲਿੰਗ, ਤੇ ਬਾਕੀ ਜਿਹੜੀਆਂ ਨੇ ਉਹ ਫਿਰ ਸਾਰੀਆਂ ਚੌਥੇ ਪੰਜਵੇਂ ਨੰਬਰ ਤੇ ਜਿਵੇਂ ਜਿਵੇਂ ਵੀ ਆਉਂਦੀਆਂ ਨੇ।
ਹੂੰ ਹੂੰ ਹਾਂ ਬਿਲਕੁਲ, ਦੇਖੋ ਇੰਗਲੈਂਡ ਜਾਂ ਇਹ ਲੋਕ ਐਲੋਪੈਥੀ ਦੇ ਜਾਂ ਖੋਜਾਂ ਦੇ ਮਾਹਰ ਨੇ, ਕਿੰਨੀਆਂ ਮਤਲਬ ਜਿਹੜੀਆਂ ਖੋਜਾਂ ਦੁਨੀਆ ਦੀਆਂ ਉਹਨਾਂ ਚੋਂ 90% ਇਹਨਾਂ ਮੁਲਕਾਂ ਦੇ ਵਿਗਿਆਨੀਆਂ ਨੇ ਕੀਤੀਆਂ ਨੇ। ਜੇ ਹੁਣ ਉਹਨਾਂ ਦੇ ਤਜਰਬੇ ਕੁਦਰਤ ਪ੍ਰਤੀ ਇਸ ਤਰ੍ਹਾਂ ਦੇ ਆ ਰਹੇ ਨੇ, ਮਤਲਬ ਬ੍ਰਿਟਿਸ਼ ਗਵਰਨਮੈਂਟ ਨੇ 8000 ਲੋਕਾਂ 'ਤੇ ਸਰਵੇ ਕੀਤਾ, ਮੈਂਟਲ ਹੈਲਥ ਦੇ ਮਾਮਲੇ 'ਚ ਸਭ ਤੋਂ ਵੱਧ ਕਾਰਗਰ ਹੈ ਵੀ ਜਾਣੀ ਤੁਸੀਂ ਬਾਗਾਂ 'ਚ, ਜੰਗਲਾਂ 'ਚ, ਪਾਰਕਾਂ 'ਚ ਸੈਰ ਕਰਦੇ ਹੋ, ਉੱਥੇ ਤੁਸੀਂ ਜਿਹੜੀ ਗ੍ਰੀਨ ਐਡਵਾਈਜ਼ ਹੈ ਇਹ ਸਸਤੀ ਵੀ ਹੈ ਤੇ ਫਾਇਦੇਮੰਦ ਵੀ ਹੈ। ਇਹ ਉਹਨਾਂ ਦੀਆਂ ਖੋਜਾਂ ਨੇ। ਸਾਡੇ ਤੇ ਮਤਲਬ ਆਲੇ ਦੁਆਲੇ ਖੇਤ ਖਲਿਆਣ ਆ ਤੇ ਅਸੀਂ ਤਾਂ ਆਪ ਉਹ ਜਿਵੇਂ ਕਹਿੰਦੇ ਆ ਨਾ ਕਿ ਜੰਗ ਦਾ ਨਿਬੇੜਾ ਚੰਗਾ, ਖੇਤ ਲਾਉਣਾ ਗੇੜਾ ਚੰਗਾ, ਕਲੇਸ਼ ਮੁੱਕ ਜੇ, ਪਰ ਅਸੀਂ ਤਾਂ ਖੇਤਾਂ ਨਾਲੋਂ ਟੁੱਟ ਗਏ ਹਾਂ।
ਉਹਨਾਂ ਲੋਕਾਂ ਨੇ ਤੇ ਅੱਜ ਖੋਜ ਕੀਤੀ ਹੈ ਨਾ, ਸਾਡੇ ਵੇਦ ਤੇ ਬੜਾ ਚਿਰ ਪਹਿਲਾਂ ਦੱਸ ਗਏ ਨੇ ਸਾਨੂੰ।
ਹਾਂ, ਵੇਦਾਂ 'ਚ, ਯਜੁਰਵੇਦ 'ਚ, ਪਰ ਅਸੀਂ ਉਸ ਪਾਸੇ ਜੁੜੇ ਹੀ ਨਹੀਂ ਨਾ। ਅਸੀਂ ਤਾਂ ਖੇਤ ਜਾਣਾ ਕਹਿੰਦਾ ਨੌਕਰ ਜਾਏਗਾ, ਅਸੀਂ ਥੋੜ੍ਹਾ ਜਾਣਾ।
ਅਸੀਂ ਤੇ ਜੋਤਾਂ ਜਗਾਉਣ ਤੱਕ ਰਹੇ ਸਿਰਫ।
ਹਾਂ,
ਉਹਨਾਂ ਚੀਜ਼ਾਂ ਨੂੰ ਤਾਂ ਪੜ੍ਹੇ ਹੀ ਨਹੀਂ ਅਸੀਂ।
ਬਿਲਕੁਲ।
ਤੁਸੀਂ ਉਹ ਵੇਦਾਂ ਦੀ ਐਸੈਂਸ ਆਫ ਵੇਦਾ ਪੜ੍ਹ ਕੇ ਦੇਖ ਲਓ ਜਦੋਂ ਤੁਸੀਂ, ਕਿੰਨਾ ਕੁਝ ਮਿਲੇਗਾ ਤੁਹਾਨੂੰ ਅੰਦਰ।
ਤੁਸੀਂ ਇੱਕ ਹੋਰ ਵੀ ਵੇਖੋ, ਜਿਹੜੇ ਮਤਲਬ ਚਲੋ ਇਹਦਾ ਜੇ ਦੂਸਰਾ ਪੱਖ ਵੇਖਿਆ ਜਾਵੇ, ਜਿਹੜੇ ਹੁਣ ਮੱਸਿਆ ਸੰਗਰਾਂਦ 'ਤੇ ਅਸੀਂ ਤਾਂ ਵੇਖਿਆ ਕਿ ਅੱਗੇ ਤਾਂ ਚਲੋ ਨਰਮਾ ਕਪਾਹਾਂ ਚੁਗਣ ਜਾਂਦੀਆਂ ਹੁੰਦੀਆਂ ਸੀ ਮਾਈਆਂ ਤਾਈਆਂ ਸਭ, ਪਰ ਹੁਣ ਜਦੋਂ ਇੱਕ ਬੈਕ ਆ ਗਿਆ ਤੇ ਹੁਣ ਉਹ ਮੱਸਿਆ ਸੰਗਰਾਂਦ 'ਤੇ ਜਿਸ ਦਿਨ ਔਰਤਾਂ ਮੱਥਾ ਟੇਕਣ ਜਾਂਦੀਆਂ ਪਤਾਸੇ ਥਾਲ 'ਚ ਪਾ ਕੇ, ਉਸ ਦਿਨ ਉਹ ਬਹੁਤ ਖੁਸ਼ ਹੁੰਦੀਆਂ, ਉਹ ਤੁਰ ਕੇ ਜਾਂਦੀਆਂ, ਖੇਤ ਗੇੜਾ ਮਾਰ ਕੇ ਆਉਂਦੀਆਂ ਨੇ, ਤੇ ਇਸ ਕਰਕੇ ਮਤਲਬ ਉਹ ਚੰਗਾ ਲੱਗਦਾ ਉਸ ਔਰਤ ਨੂੰ ਵੀ, ਹੈ ਨਾ।
ਉਹਦੇ ਵਿੱਚ ਨਾ Tiwana ਸਾਹਿਬ ਵੇਖੋ, ਸਾਡੇ ਹੁਣ ਚਟਨੀ ਜਿਹੜੀ ਹੈ ਨਾ, ਚਟਨੀ ਸਾਡੀ ਲਾਈਫ ਦਾ ਪਾਰਟ, ਸਾਡੀ ਇੰਡੀਅਨ ਡਾਈਟ ਦੀ ਅਗਰ ਗੱਲ ਕਰੀਏ ਤਾਂ ਨਾ, ਜੋ ਸਾਡੀ ਟ੍ਰੈਡੀਸ਼ਨਲ ਡਾਈਟ ਸੀ, ਖਿਚੜੀ ਸੀ, ਉਹ ਇਹ ਸਾਡੀ ਡਾਈਟ ਦਾ ਪਾਰਟ ਕਿਉਂ ਬਣੀਆਂ ਸੀ?
ਹੂੰ ਹੂੰ ਹੂੰ
ਕਿਉਂਕਿ ਜਿਹੜੀਆਂ ਵਿਸਲਾਂ ਮਰਾ ਮਰਾ ਕੇ ਤੇ ਇਹ ਚੀਜ਼ਾਂ ਜਿਹੜੀਆਂ ਦਾਲਾਂ ਸਬਜ਼ੀਆਂ ਮੀਟ ਜਾਂ ਜੋ ਵੀ ਤੁਸੀਂ ਖਾਂਦੇ ਹੋ, ਉਹ ਤਾਂ ਸਾਰਾ ਉਡਾ ਦਿੰਦੇ, ਉਹਦੇ ਵਿੱਚ ਰਹਿ ਕੀ ਜਾਂਦਾ ਬਾਅਦ।
ਹੂੰ
ਹੁਣ ਚਟਨੀ ਕਿਉਂ ਨਾਲ ਦੋ ਚਮਚੇ ਵੀ ਲੈ ਜਾਂਦੇ ਸੀ ਪਹਿਲਾਂ ਜ਼ਮਾਨੇ 'ਚ?
ਹੂੰ
ਕਿਉਂਕਿ ਉਹ ਡਾਇਰੈਕਟ ਤੁਹਾਡੇ ਅੰਦਰ ਜੋ ਫਾਈਬਰ ਸੀ ਜਾਂ ਉਹਦੇ ਅੰਦਰ ਕੋਈ ਵਿਟਾਮਿਨ ਮਿਨਰਲ ਸੀ, ਉਹ ਤੁਹਾਡੇ ਅੰਦਰ ਜਾਂਦੇ ਸੀ।
ਬਿਲਕੁਲ।
ਤੇ ਹੁਣ ਕਿੰਨੇ ਘਰਾਂ ਦੇ ਵਿੱਚ ਚਟਨੀ ਆ ਡੇਲੀ ਆਪਾਂ ਬਣਾ ਕੇ ਖਾਂਦੇ ਹਾਂ।
ਅਗਲਾ ਕਹਿੰਦਾ ਕਿਹੜਾ ਮੱਥਾ ਮਾਰੂ, ਪਹਿਲਾਂ ਪੱਤਾ ਪੱਤਾ ਤੋੜੋ, ਫਿਰ ਉਹਨੂੰ ਕੁੱਟੋ, ਹੈ ਨਾ।
ਅਸੀਂ ਤੇ ਉਹ ਪੈਕਟ ਵਾਲੇ ਫੂਡ ਲੈਣੇ ਆ, ਫਟਾਫਟ ਪਾਓ ਤੇ ਮੂੰਹ 'ਚ ਪਾਓ।
ਖੇਚਲ ਵੀ ਬਹੁਤ ਹੈ। ਇੱਕ ਵਾਰੀ ਮੈਂ ਨਾ ਡਾਕਟਰ ਸਾਹਿਬ ਕੁੰਡੀ ਸੋਟੇ 'ਚ ਕੁੱਟਣ ਲੱਗ ਪਿਆ, ਮੇਰੇ ਚਿੱਟਾ ਸੂਟ ਪਾਇਆ ਹੋਇਆ, ਕੁੜਤਾ ਪਜਾਮਾ, ਤੇ ਕੁੱਟ ਥੋੜ੍ਹੀ ਜਿਹੀ ਕਾਹਲੀ 'ਚ ਦਿੱਤੀ ਤੇ ਦਾਗ ਹੀ ਹਰੇ ਹਰੇ ਪੈ ਗਏ, ਮੁੜ ਕੇ ਲੱਥੇ ਹੀ ਨਹੀਂ। ਸੂਟਾਂ ਤੋਂ ਵੀ ਡਰਦੀਆਂ ਬੀਬੀਆਂ ਕਿ ਐਵੇਂ ਸੂਟ ਖਰਾਬ ਹੋਊਗਾ।
Tiwana ਸਾਹਿਬ ਵੇਖੋ, ਦੋ ਵਾਰੀ ਵੀਕ ਦੇ ਵਿੱਚ, ਮੈਂ ਸ਼ਾਇਦ ਅੱਗੇ ਵੀ ਕਿਤੇ ਗੱਲ ਕੀਤੀ ਹੋਗੀ ਤੁਹਾਡੇ ਨਾਲ, ਸਾਨੂੰ ਸਾਗ ਜ਼ਰੂਰ ਲੈਣਾ ਚਾਹੀਦਾ।
ਹੂੰ ਹੂੰ ਬਹੁਤ ਕਮਾਲ ਦਾ, ਪਾਲਕ ਖਾਸ ਕਰਕੇ
ਹਾਂ, ਅਸੀਂ ਸਮਝ ਲੈਂਦੇ ਹਾਂ ਸਿਰਫ ਮਤਲਬ ਨਾ ਜਿਵੇਂ ਸਰੋਂ ਤੇ ਪਾਲਕ ਇੱਕ ਦੋ ਚੀਜ਼ਾਂ ਨੂੰ ਹੀ ਸਾਗ ਸਮਝ ਲੈਂਦੇ, ਜਦ ਕਿ ਸਾਗ ਬੜੀਆਂ ਚੀਜ਼ਾਂ ਦਾ ਹੁੰਦਾ।
ਬਹੁਤ ਚੀਜ਼ਾਂ ਦਾ। ਅਲਸੀ ਆ, ਹੁਣ ਅਲਸੀ ਬੀਜ ਸਕਦੇ ਹੋ ਤੁਸੀਂ, ਬੜਾ ਕੁਛ ਆ। Thank you doctor ਸਾਹਿਬ
ਹਾਂ ਹਾਂਜੀ, ਇਸ ਕਰਕੇ ਨੇ। ਬਾਕੀ Tiwana ਸਾਹਿਬ ਤੁਸੀਂ ਟਿਕਟੋਕ ਵਗੈਰਾ ਦੀ ਗੱਲ ਕਰ, ਚਲੋ ਉਹ ਕਿਤੇ ਫੇਰ ਕਰ ਲਾਂਗੇ, ਹੁਣ ਤੁਸੀਂ ਪ੍ਰੋਗਰਾਮ ਐਡ ਕਰਨਾ ਹੋਣਾ ਇਹ ਵਾਲਾ, ਉਹ ਫਿਰ ਗੱਲ ਨਹੀਂ ਬਣਦੀ।
ਜੀ। Thank you, thank you, ਮਿਹਰਬਾਨੀ ਮਿਹਰਬਾਨੀ, thank you ਜੀ, thank you, thank you.
ਓਕੇ।
So doctor Malkit Singh Patti ਸਾਹਿਬ ਆਪਣੇ ਨਾਲ ਜੁੜੇ ਸਨ, ਬਿਲਕੁਲ। ਸੋ ਇਸ ਕਰਕੇ ਦੋਸਤੋ ਕੋਸ਼ਿਸ਼ ਕਰੋ ਕਿ ਜਿਹੜੀਆਂ ਰਿਪੋਰਟਸ ਨੇ, ਬਹੁਤ ਕੰਮ ਦੀਆਂ ਰਿਪੋਰਟਸ ਨੇ, ਜ਼ਰੂਰ ਇਸ 'ਤੇ ਗੌਰ ਫਰਮਾਓ, ਅੱਗੇ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। ਸੋਮਵਾਰ ਤੋਂ ਸ਼ਨੀਵਾਰ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਜਾਂ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ 98763 09655 ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ।